ਸਮਰੀਤ, ਖਿਲਾਰੀਂ ਨਾ ਹੁਣ ਪੁੱਤ।
ਠੀਕ ਆ ਮੰਮਾ, ਉਹ ਆੜੂ ਦੇ ਬੂਟੇ ਨੂੰ ਨਾ ਕਿੱਡੇ ਸੋਹਣੇ ਫੁੱਲ ਲੱਗੇ ਨਾ।
ਹਾਂ।
ਤੇ ਜੇ ਮੈਂ ਨਾ ਫੋਟੋ ਖਿੱਚਦੀ ਆ, ਜ਼ੂਮ ਕਰਕੇ ਖਿੱਚਦੀ ਤਾਂ ਕਿ ਫੁੱਲ।
ਦੀਦੀ, ਉਹ ਰਾਜੋ ਨੀ ਜਿਹੜੀ, ਉਹਦਾ ਭਰਾ ਵੀ ਵਿੱਚ ਜੇ।
ਪਿੰਡ ਵਾਲੀ?
ਹੈਂ?
ਪਿੰਡ ਜਿਹੜੀ ਆ?
ਹਾਂ, ਹਾਂ।
ਹਾਂ।
ਉਹਦਾ ਵੀ ਡਿਪੋਰਟ ਹੋ ਕੇ ਵਿਚਾਰਾ ਆਇਆ ਵਾ ਭਰਾ ਕੇ।
ਅੱਛਾ।
ਤੇ ਕੱਲ ਜਦੋਂ ਮੈਂ ਦਵਾਈ ਲੈਣ ਗਈ ਨਾ, ਤੇ ਉੱਥੇ ਉਹ ਵੀ ਸੀਗਾ ਮੈਡੀਕਲ ਸਟੋਰ ਤੇ।
ਅੱਛਾ।
ਤੇ ਭਾਜੀ ਨੂੰ ਮੈਂ ਪੁੱਛਿਆ, ਮੈਂ ਕਿਹਾ ਕੀ ਗੱਲ ਹੋਈ ਹੈ? ਤੇ ਕਹਿੰਦੇ ਵੀ ਇਹਨੂੰ ਨਾ ਪੁੱਛੀਂ, ਤੇ ਉਹਦਾ ਇਹਦਾ ਭਰਾ ਡਿਪੋਰਟ ਹੋ ਕੇ ਆ ਗਿਆ। ਤੇ ਮੈਂ ਕਿਹਾ ਚੱਲ ਨਹੀਂ ਪੁੱਛਦੀ ਹਨਾ।
ਹਾਂ, ਹਾਂ।
ਤੇ ਫਿਰ ਉਹਨੂੰ ਜਦੋਂ ਮੈਂ ਬੁਲਾਇਆ ਤੇ ਉਹ ਫਿਰ ਆਪੇ ਹੀ ਡਹਿ ਪਈ, ਉਹ ਤੇ ਕਿਤੇ ਰੋਵੇ ਬੜਾ ਹੀ ਵਿਚਾਰੀ।
ਹੈ ਮਨਪ੍ਰੀਤ, ਰੋਣਾ ਹੀ ਆ।
ਆਪ ਹੀ ਬੜਾ ਹੋਵੇ।
ਹਾਂ,
ਕਹਿੰਦੀ ਜਦੋਂ ਉਹਨਾਂ ਨੂੰ ਹੱਥਕੜੀਆਂ ਲਾ ਕੇ ਆਏ ਆ ਨਾ, ਤੇ ਕਹਿੰਦੀ ਮੈਨੂੰ ਬੜਾ ਦੁੱਖ ਹੋਇਆ ਕਿ। ਤੇ ਮੈਂ ਕਿਹਾ ਉਹ ਤੇ ਗੱਲ ਹੈਗੀ ਆ, ਕਿੱਦਾਂ ਹੁਣ ਰੀਲਾਂ ਰੂਲਾਂ ਵਾਇਰਲ ਹੋਣ ਡੀਆਂ ਸਾਰੀਆਂ।
ਆਹੋ।
ਤੇ ਵੀ ਵੇਖਣ ਤਾਂ ਡਏ ਆ ਹਨਾ, ਕਿੰਨਾ ਸੱਚੀ ਉਹ ਧੱਕਾ ਜਿਹਾ ਲੱਗਿਆ ਬੰਦਿਆਂ ਨੂੰ। ਕਹਿੰਦੀ ਪਤਾ ਹੀ ਨਹੀਂ ਵਿਚਾਰੇ ਵੀ ਕਿੱਦਾਂ ਉਹਨਾਂ ਨੂੰ ਸਮਝ ਹੀ ਨਾ ਲੱਗੇ। ਮੈਂ ਕਿਹਾ ਉਹਨਾਂ ਨੂੰ ਇਹ ਵੀ ਕਿੰਨਾ ਡਰ ਲੱਗਾ ਹੋਣਾ ਵਾ ਕਿ ਪਤਾ ਨਹੀਂ ਕੀ ਹਨਾ, ਵੀ ਕੀ ਹੋਣਾ ਵਾ ਤੇ ਕੀ ਨਹੀਂ ਹੋਣਾ।
ਨਾਲੇ ਏਦਾਂ ਨਾ ਜਿੱਦਾਂ ਹੱਥਕੜੀਆਂ ਲਾ ਕੇ ਲੈਣ, ਬੇਇੱਜ਼ਤੀ ਵੀ ਬੜੀ ਮਹਿਸੂਸ ਕਰਦੇ ਨਾ।
ਆਹੋ।
ਇੱਕ ਤਾਂ ਟੈਨਸ਼ਨ ਵੀ ਇੰਨੇ ਪੈਸੇ ਲੱਗੇ ਆ ਨਾ, ਕਈਆਂ ਨੇ ਤੇ ਪੈਲੀਆਂ ਹੀ ਵੇਚੀਆਂ ਵਿਚਾਰਿਆਂ ਨੇ।
ਤੇ ਉਹ ਵੀ ਤੇ ਹੋਰ ਇੰਨਾ ਕਿੱਥੋਂ ਪੈਸੇ ਇਕੱਠੇ ਹੁੰਦੇ ਆ? 40 ਲੱਖ ਤੋਂ ਤੇ ਘੱਟ ਕਿਸੇ ਦਾ ਵੀ ਨਹੀਂ ਲੱਗਾ।
ਕਿਸੇ ਦਾ ਨਹੀਂ ਲੱਗਾ।
ਵੱਧ ਹੀ ਆ।
ਤੇ ਘਰਾਂ ਚੋਂ ਥੋੜੀ ਨਿਕਲਦੇ ਪੈਸੇ, ਫੜ ਤੜ ਕੇ ਹੀ ਆ। ਤੇ ਜੇ ਕਿਸੇ ਨੇ ਵਿਆਜੀ ਚੁੱਕੇ ਹੋਣਗੇ ਤੇ ਵਿਆਜ ਕਿੰਨਾ ਤਾਰਨਾ ਪੈਣਾ ਵਾ, ਹਨਾ?
ਆਹੋ।
ਤੇ ਔਖਾ।
ਕਹਿੰਦੀ ਲੋਕੀ ਤੇ ਹੱਸਦੇ ਬੜੇ ਆ ਆਂਢ ਗੁਆਂਢ ਵਾਲੇ, ਭੈਣਾ ਤੁਸੀਂ ਵੀ ਤੇ ਹੱਸਣਾ ਹੀ ਆ। ਮੈਂ ਕਿਹਾ ਵੀ ਨਾ ਭੈਣਾ, ਅਸੀਂ ਕਾਹਤੋਂ ਹੱਸਣਾ ਵਾ ਹਨਾ।
ਹਾਂ।
ਮੈਂ ਇਹ ਤੇਰਾ ਭਰਾ ਆਇਆ, ਕੀ ਪਤਾ ਹਨਾ ਵੀ ਉੱਥੇ ਕਿਹੜਾ ਸੌਖਾ ਜਾਣ ਡਿਆ ਕੋਈ, ਵੀ ਸਾਡੇ ਵੀ ਕੱਲ ਨੂੰ ਤੁਰਨਗੇ ਤੇ ਵੀ ਕੀ ਪਤਾ ਹੁੰਦਾ ਕੀ ਬਣ ਜਾਣਾ ਹਨਾ।
ਸਮੇਂ ਦਾ ਨਹੀਂ ਕੁਛ ਪਤਾ ਹੁੰਦਾ। ਨਾਲੇ ਇਹਨਾਂ ਨੂੰ ਕਿਹੜਾ ਪਤਾ ਸੀ ਵਾਪਸ ਆ ਜਾਣਾ।
ਆਹੋ, ਕਹਿੰਦੀ ਲੋਕੀ ਕਹਿਣ ਡੇ ਅਸੀਂ ਕਿਹੜਾ, ਅਸੀਂ ਤੇ ਨਹੀਂ ਘੱਲਦੇ, ਸਾਨੂੰ ਤੇ ਭਾਵੇਂ ਕੋਈ ਆਪਣੇ ਕੋਲੋਂ 40 ਲੱਖ ਰੁਪਈਆ ਦੇ ਦੇ, ਅਸੀਂ ਨਹੀਂ ਘੱਲਦੇ। ਮੈਂ ਕਿਹਾ ਕਹਿਣ ਦੀਆਂ ਗੱਲਾਂ ਹੋਰ ਹੁੰਦੀਆਂ ਵਾ, ਜਦੋਂ ਮਜਬੂਰੀ ਪਵੇ ਨਾ ਉਦੋਂ ਮੈਂ ਕਿਹਾ ਹਰ ਕੋਈ ਤੁਰਦਾ ਵਾ।
ਹਾਂ, ਹੁਣ ਹੀ ਸਿਆਣੇ ਬਣੇ ਆ ਲੋਕੀ ਤੇ, ਸਾਰੇ ਤੁਰੇ ਹੀ ਸੀਗੇ ਪਹਿਲਾਂ ਵੀ ਕੋਈ ਗੱਲ ਨਹੀਂ, ਪੈਲੀ ਵੇਚ ਕੇ ਤੇ ਜੀ ਕਰਦਾ, ਆਹੋ।
ਤੇ ਹੋਰ ਹਰ ਇੱਕ ਦਾ ਜੀ ਕਰਦਾ।
ਹੋ ਗਿਆ?
ਹੋ ਤੇ ਗਿਆ ਵਾ, ਹੁਣ ਖਿਲਾਰੀਂ ਨਾ, ਚੰਗਾ?
ਠੀਕ ਆ।
ਆਹੋ, ਮੈਂ ਤੇ ਕਿਹਾ, ਮੈਂ ਕਿਹਾ ਮੰਮੀ ਨੂੰ ਵੀ ਕਵਾਂਗੇ ਵੀ ਚੱਲ ਜਾ ਆਇਓ ਉਹਨਾਂ ਦੇ ਘਰੇ।
ਹਾਂ।
ਹੁਣ ਸੂਟ ਸੀਨੇ ਦੇ ਕੇ ਆਉਂਦੇ ਆ ਨਾ, ਤੇ ਫਿਰ ਕਵਾਂਗੇ ਵੀ ਜਾ ਆਇਓ, ਚੱਲ ਦੁੱਖ ਵਿੱਚ ਬੰਦਾ ਸ਼ਰੀਕ ਹੁੰਦਾ ਵਾ, ਚੇਤੇ ਹੀ ਰਹਿੰਦਾ ਅਗਲੇ ਨੂੰ ਵੀ। ਚੱਲ ਸਮਰੀਤ, ਹੁਣ ਲਿਬੜੀਂ ਨਾ ਮੇਰੀ ਧੀ, ਚੰਗਾ?
ਠੀਕ ਆ।
ਠੀਕ ਆ?
ਠੀਕ ਆ।
ਚੱਲ ਜਾ, ਮੈਂ ਵੀ ਘੜੀ ਬਹਿ ਜਾਂ ਹੁਣ ਇੱਥੇ।
ਬੜੀ ਸਲਾਵਾਂ ਹੀ ਪੈਣ ਡੀਆਂ ਕਿ ਚਾਹ ਚੂ ਬਣਾ ਦੋ।
ਚਾਹ? ਚਾਹ ਮੇਰੇ ਹੱਥ ਦੀ ਪੀਣੀ ਕਿ ਦੀਦੀ ਦੇ?
ਮੈਂ ਤੇ ਚਾਹ ਹੀ ਪੀਣੀ, ਜਿਹੜੀ ਮਰਜ਼ੀ ਪਿਆਲ ਦੇ।
ਚੱਲ ਮੈਂ ਬਣਾ ਲਿਆ ਦਿੰਦੀ ਆਂ।
ਚੱਲ ਦੀਦੀ ਬਣਾ ਲੈਂਦੀ ਆ। ਹਾਂ।
ਤੇ ਕੀ ਗੱਲਾਂ ਹੋ ਰਹੀਆਂ?
ਗੱਲਾਂ ਕੀ ਹੋਣੀਆਂ, ਗੱਲਾਂ ਉਹ ਰਾਜੋ ਦੀਆਂ ਹੀ ਦੱਸਣ ਡਈ ਸੀ, ਜਿਹੜਾ ਉਹਦਾ ਭਰਾ ਆਇਆ ਡਿਪੋਰਟ ਹੋ ਕੇ, ਕੱਲ ਮਿਲੇ ਨਹੀਂ ਸੀਗੇ।
ਹਾਂ।
ਹਾਂ, ਉਹੀ।
ਮੇਰਾ ਤਾਂ ਆਪ ਇਰਾਦਾ ਬਾਹਰ ਜਾਣ ਦਾ ਹੈ।
ਹਾਂ, ਹੁਣ ਤੁਸੀਂ ਚੱਲ ਜਾਓ।
ਅਮਰੀਕਾ ਨਹੀਂ ਜਾਂਦੇ, ਹੋਰ ਕਿਤੇ ਚੱਲ ਜਾਂਦੇ ਆ।
ਹਾਏ ਹਾਏ, ਹਜੇ ਤੇ ਕਹਿੰਦੇ ਕੈਨੇਡਾ ਨੇ ਬੜੀ ਸ਼ਾਂਤੀ ਕਰਨੀ ਆ। ਕੱਲ ਮੈਂ ਇੱਕ ਰੀਲ ਵੇਖੀ ਤੇ ਪਤਾ ਨਹੀਂ ਲੋਕੀ ਵਿਊਜ਼ ਲੈਣ ਲਈ ਕਰਨ ਡਏ ਓ ਕਿ ਕੀ, ਕਹਿੰਦੇ ਇਟਲੀ ਨੇ ਬੜੇ ਡਿਪੋਰਟ ਕਰਤੇ।
ਤੈਂ ਕਿੱਥੇ ਜਾਈਏ?
ਇੱਥੇ ਠੀਕ ਵਾ। ਆਹੋ।
ਜਿੱਦਾਂ ਤੁਹਾਡਾ ਕਲੇਸ਼ ਰਹਿੰਦਾ, ਸਾਡਾ ਜੀ ਕਰਦਾ ਚੱਲ ਜਾਈਏ ਬਾਹਰ ਕਿਤੇ।
ਤੇ ਕਲੇਸ਼ ਤੇ ਸਾਡਾ ਰਹਿੰਦਾ, ਸਾਨੂੰ ਕਰੋ। ਹਾਂ।
ਨਹੀਂ, ਤੁਸੀਂ ਮਗਰੋਂ ਲੜਦੀ ਰਹੋ ਨਾ।
ਅੱਛਾ, ਹੁਣ ਤੇ ਅਸੀਂ ਆਹ ਵੇਖੋ ਲੜਨ ਡੀਆਂ। ਲੜਾਈ ਵਾਲੀ ਗੱਲ ਹੋਵੇ ਤੇ ਲੜਾਈ ਵੀ ਹੋ ਜਾਂਦੀ ਹੈ।
ਨਹੀਂ, ਅੱਜ ਸੂਰਜ ਇੱਧਰੋਂ ਚੜ੍ਹਿਆ, ਬੜੀ ਸੁਲਾਹ ਹੋਈ ਦੋਵਾਂ ਭੈਣਾਂ ਦੀ।
ਨਹੀਂ, ਅੱਜ ਮੰਮੀ ਸੂਟ ਸੀਨੇ ਦੇਣ ਗਈ। ਤਾਂ ਕਰਕੇ।
ਸੂਟਾਂ ਤੋਂ ਬੜੀਆਂ ਖੁਸ਼ ਹੁੰਦੀਆਂ ਵਾ।
ਤੇ ਲੈ ਦੱਸ, ਵਿਆਹ ਤੇ ਜਾਣਾ ਤੇ ਸੂਟਾਂ ਤੋਂ ਖੁਸ਼ ਹੀ ਹੋਣਾ ਵਾ।
ਹੁਣ ਸਾਰੀ ਲੜਾਈ ਭੁੱਲ ਗਈ ਹੈ।
ਤੇ ਫਿਰ ਕਾਹਦੀ ਲੜਾਈ ਕਾਹਦੀ ਹੈ ਦੱਸ? ਰਾਤ ਗਈ ਬਾਤ ਗਈ। ਸੂਟ ਸੋਹਣਾ ਨਾ ਅੱਗੇ, 7000 ਦਾ ਤੇ ਸੂਟ ਹੀ ਮੇਰਾ।
ਹਾਂ।
ਆਹੋ, ਪਤਾ ਨਹੀਂ ਲੱਗਣ ਦਿੱਤਾ ਉਹਨੂੰ ਮੈਂ ਤਾਂ।
ਤੇ ਇੰਨਾ ਮਹਿੰਗਾ ਸੂਟ ਤੇ ਵਾਰਾ ਫਿਰ ਬਾਹਰੋਂ ਜਾ ਕੇ ਜਾਣਾ ਵਾ, ਖਾਣਾ ਵਾ।
ਅੱਧੇ ਪੈਸੇ ਮੰਮੀ ਨੇ ਪਾਤੇ, ਤੁਹਾਡੇ ਕੋਲ ਤੇ 1000 ਹੀ ਪਵਾਇਆ ਸੀ ਨਾ।
ਜਿਹਨੂੰ ਆਦਤ ਪਈ ਨਾ ਮਹਿੰਗੇ ਸੂਟ ਪਾਉਣ ਦੀ, ਤੇ ਗਾਂਹ ਮੇਰੇ ਕੋਲ ਵੀ ਮੰਗਣੇ ਹੀ ਆ।
ਤੇ ਚਲੀ ਜਾਓ ਹਾਂ ਬਾਹਰ। ਜਿਹੜਾ ਟਰੰਪ ਨੇ ਜਹਾਜ਼ ਖਾਲੀ ਖਾਲੀ ਵਾਪਸ ਖੜਿਆ ਸੀਗਾ ਤੇ ਤੁਸੀਂ ਕਹਿ ਦੇਣਾ ਸੀ ਮੈਂ ਰੁਕ ਜਾ, ਰੁਕ ਜਾ, ਮੈਨੂੰ ਬਿਠਾ ਲਾ ਵਿੱਚ।
ਆਹੋ, ਮੈਂ ਉਹਦਾ ਜਵਾਈ ਆਣਾ।
ਆਹੋ, ਤੇ ਜਵਾਈ ਬਣ ਜਾਣਾ ਸੀਗਾ।
ਅੱਗੇ ਉਹਨੇ ਗਾਣੇ ਦੇ ਪੰਗੇ ਪਾਏ ਤੇ ਹੁਣ ਏਦਾਂ ਕਹਿ ਕੇ ਪੰਗੇ ਹੋਰ ਪਾ ਲਾ।
ਆਹੋ। ਤੁਸੀਂ ਉਹਨੂੰ ਸਤਿਕਾਰ ਨਾਲ ਬੋਲਿਆ ਕਰੋ ਤੇ ਆਪੇ ਲੈ ਜਿਓ।
ਚੱਲ ਮੈਂ ਰੈਸਟ ਕਰ ਲਾਂ 10 ਮਿੰਟ।
ਚੱਲ, ਤੁਹਾਡੇ ਲਾਗੇ ਤੇ ਜੇ ਅਸੀਂ ਹੱਸ ਕੇ ਬੋਲ ਪਈਆਂ ਤਾਂ ਵੀ ਤੁਹਾਡੇ ਘਰ ਇਸ਼ੂ ਬਣ ਜਾਂਦਾ ਵਾ ਕਿ ਇਹ ਹੱਸ ਕੇ ਬੋਲ ਪਈਆਂ, ਲੜਾਈ ਕਿੱਦਾਂ ਮੁੱਕ ਗਈ। ਜੇ ਅਸੀਂ ਲੜ ਲੈਂਦੀਆਂ ਤੇ ਤਾਂ ਵੀ ਇਸ਼ੂ ਬਣਿਆ ਰਹਿੰਦਾ ਕੋਈ ਨਾ ਕੋਈ।
ਤੁਸੀਂ ਸੁਲਾਹ ਸਫਾਈ ਨਾਲ ਰਹੋ, ਅਸੀਂ ਕੋਈ ਗੱਲ ਨਹੀਂ ਕਰਦੇ, ਸਿੱਧੀ ਗੱਲ ਆ।
ਆਹੋ।
ਹਨਾ ਵੀ ਗੁਰਵਰ?
ਵੇਖਾਂ, ਮੇਰਾ ਪੁੱਤ ਨੇ ਅੱਜ ਕਹਿੰਦਾ ਮਾਸੀ ਕੋਲ ਸਿਰ ਵਾਹੁਣਾ ਵਾ।
ਹਾਂ।
ਮੈਂ ਕਿਹਾ ਵਾਹ ਵਾ ਮਾਸੀ ਕੇ ਸਿਰ ਇਹਦਾ ਫਿਰ।
ਠੀਕ ਆ। ਕਿਹਦੇ ਕੋਲ ਸਿਰ ਵਹਾਇਆ ਓਏ? ਮਾਸੀ ਕੋਲ? ਠੀਕ ਆ। ਆ ਜਾ, ਆਪਾਂ ਗੱਲਾਂ ਕਰੀਏ।
ਚਲੋ ਹੁਣ ਲਿਬੜਿਓ ਨਾ। ਮੈਂ ਕਿਹਾ ਨਾਲ ਨਾ ਲੱਡੂ ਵੀ ਲੈ ਹੀ ਜਾਈਏ, ਫਿਰ ਮਨਜੋਤ ਨੇ ਕਹਿਣਾ ਵਾ ਕੁਝ ਖਾਣ ਨੂੰ ਨਹੀਂ ਲਿਆਂਦਾ, ਕੁਝ ਖਾਣ ਨੂੰ ਨਹੀਂ ਲਿਆਂਦਾ। ਆਹ ਵੇ ਲਗਭਗ ਹੁਣ ਟੁੱਟੇ ਭੱਜੇ ਜਿਹੇ ਹੀ ਰਹਿ ਗਏ ਆ। ਆਹੋ, ਭੁਰ ਭੁਰ ਕੇ ਹੀ ਪੈਣ ਡਿਆ ਵਾ ਲੱਡੂ।
ਵੇ ਮਨਪ੍ਰੀਤ, ਇਹ ਚ ਕਿੰਨੀ ਕੁ ਕਸਾਰ ਜਿਹੜੀ ਘੱਟ ਪਾਈ ਹੈ ਨਾ।
ਆਹੋ।
ਹਨਾ, ਤੇ ਜਦੋਂ ਉਹ ਆਪਣੇ ਪੇਕਿਆਂ ਤੋਂ ਆਏ ਸੀਗੇ, ਤੇ ਉਦੋਂ ਮੰਮੀ ਵੇਖ ਲਾ ਕਿੰਨੀਆਂ ਗੱਲਾਂ ਕਰਦੇ ਸੀ।
ਆਹੋ।
ਕਹਿੰਦੇ ਸੀਗੇ ਕਸਾਰ ਘੱਟ ਪਾਈ ਆ, ਤੇ ਜੇ ਮੈਂ ਮੰਮੀ ਨੂੰ ਆਖਿਆ ਤਾਂ ਮੰਮੀ ਕਹਿੰਦੇ ਤੁਹਾਡੇ ਪੇਕਿਆਂ ਨਾਲੋਂ ਤੇ ਜ਼ਿਆਦਾ ਹੀ ਆ। ਹੁਣ ਆਪਦੇ ਪੇਕਿਆਂ ਤੋਂ ਆਈ ਤੇ ਵੇਖ ਲਾ।
ਮੰਮੀ ਵੀ ਏਦਾਂ ਗੱਲ ਕਰਨ ਨੂੰ ਨਾ ਝੱਟ ਹੀ ਪਿੱਛੇ ਨੂੰ ਮਿਹਣਾ, ਝੱਟ ਹੀ ਪਿੱਛੇ ਨੂੰ ਮਿਹਣਾ, ਏਦਾਂ ਮੈਨੂੰ ਆਪ ਬੜਾ ਗੁੱਸਾ ਚੜੂਗਾ ਕਈ ਵਾਰੀ।
ਆਹੋ, ਮੈਨੂੰ ਆਪ ਚੜਦਾ ਵਾ ਕਿ।
ਮੈਨੂੰ ਕਈ ਵਾਰੀ ਹੁੰਦਾ ਵਾ ਵੀ ਹੋਰ ਹੁੰਦੀਆਂ ਨਾ ਦਰਾਣੀ ਜਠਾਣੀ ਤੇ ਮਾਂ ਪਿਓ ਵੀ ਵੱਖਰੇ ਹੁੰਦੇ, ਤੇ ਤਾਂ ਵੀ ਥੋੜਾ ਜਿਹਾ ਹੁੰਦਾ ਵੀ ਚੱਲ ਇੱਕ ਦੂਜੇ ਦੇ ਮਾਂ ਪਿਓ ਦੀ ਤੇ ਸੁਣ ਹੀ ਲਈਦੀ ਆ। ਏਦਾਂ ਜੇ ਤੁਹਾਨੂੰ ਵੀ ਕਹਿੰਦੇ ਆ ਮਾਂ ਪਿਓ ਦਾ ਤੇ ਮੈਨੂੰ ਗੁੱਸਾ ਚੜ ਜਾਂਦਾ ਵਾ ਵੀ ਮੇਰੇ ਮਾਂ ਪਿਓ ਨੂੰ ਹੀ ਕਹਿਣ ਡੇ ਆ।
ਹਾਂ।
ਮੰਮੀ ਏਦਾਂ ਸੋਚਦੇ ਨਹੀਂ ਹੈਗੇ, ਗੱਲ ਕਰਨ ਲੱਗਿਆ ਨਾ ਮਿੰਟ ਹੀ ਲਾਊਗੀ ਤੇ ਗੱਲ ਕਰਕੇ ਉਹ ਮਾਰੂਗੀ।
ਆਪਦੇ ਪੇਕਿਆਂ ਦੀ ਗੱਲ ਨਹੀਂ ਪੁੰਜੇ ਪੈਣ ਦਿੰਦੇ।
ਆਹੋ।
ਉਸੇ ਵੇਲੇ ਜਵਾਬ ਦੇ ਦਿੰਦੇ ਵੀ ਨਹੀਂ, ਮੇਰੇ ਪੇਕਿਆਂ ਨੇ ਆਹ ਚੀਜ਼ ਵਧੀਆ ਦਿੱਤੀ।
ਤੇ ਆਪ ਮਾਮੀ ਇੰਨੀ ਚੰਗੀ ਭਲੀ ਲਾਹ ਪਾ ਕਰ ਦਿੰਦੀ ਆ ਮੰਮੀ ਦੀ।
ਆਹੋ।
ਕਿੱਦਾਂ ਕਹਿੰਦੀ ਸੀਗੀ, ਭੈਣ ਜੀ ਹੁਣ ਭਤੀਜੇ ਦੇ ਵਿਆਹ ਤੇ ਆਵੀਂ, ਕਿਤੇ ਛਾਪਾਂ ਛੱਲਿਆਂ ਨਾ ਆਵੀਂ।
ਆਹੋ।
ਤੇ ਜਦੋਂ ਆਪਾਂ ਕਹੀਦਾ ਵਾ ਉਧਰ ਦੀ ਗੱਲ, ਅਹੇ ਲੈ ਆ ਇਕੱਠੇ ਹੀ ਰੱਖ ਲਾਂ ਮੈਂ।
ਆਹੋ, ਇਕੱਠੇ ਰੱਖ ਲਾ।
ਤੇ ਇੱਕ ਨਿਆਣਿਆਂ ਵਾਸਤੇ ਹੀ ਰੱਖ ਲੈਣੀ, ਆਪਣੇ ਵਾਰੀ ਬੜਾ ਕਰੂਗੀ। ਮੰਮੀ ਵੀ ਏਦਾਂ ਰੌਲਾ ਬਹੁਤਾ ਹੀ ਪਾਉਂਦੀ ਆ।
ਜ਼ਿਆਦਾ ਹੀ।
ਅੱਜ ਵੇਖ ਲਾ, ਅੱਜ ਹੈਨੀ ਘਰ ਤੇ ਸ਼ਾਂਤੀ ਜੀ ਲੱਗਣ ਡਈ ਆ।
ਹਾਂ। ਉਹਦਾ ਬਣਦੀ ਵੀ ਮਨਪ੍ਰੀਤ ਤੇਰੀ ਜ਼ਿਆਦਾ ਮੰਮੀ ਨਾਲ, ਚੋਰੀ ਚੋਰੀ ਪੈਸੇ ਤੂੰ ਹੀ ਲੈਣੀ ਮੰਮੀ ਕੋਲ।
ਲੈ ਹੁਣ ਪੈਸਿਆਂ ਤੇ ਹੀ ਗੱਲ ਅੜ ਗਈ ਆ।
ਆਹੋ, ਲੈਣੀ ਆ ਤੇ ਫਿਰ ਆਖਣਾ ਹੀ ਹੁੰਦਾ।
ਲੈਣੀ ਕਾਹਦੀ ਆ ਦੱਸ, ਓਦਾਂ ਮੰਮੀ ਦਿੰਦੇ ਨਹੀਂ ਆ। ਤੇ ਚਲਾਕੀ ਇਹਨੂੰ ਹੋਣੀ ਚਾਹੀਦੀ ਬੰਦੇ ਦੇ ਵਿੱਚ
ਤੈਨੂੰ ਵਾਹਵਾ ਤਰੀਕਾ ਵਾ ਉਹਦਾ ਪੈਸੇ ਲੈਣ ਦਾ।
ਤੇ ਹੋਰ ਤਰੀਕਾ ਮਨਜੋਤ ਨੇ ਮੈਨੂੰ ਦੱਸਿਆ ਸੀਗਾ ਵੀ ਮੰਮੀ ਨਾਲ ਮਿੱਠੀਆਂ ਮਿੱਠੀਆਂ ਗੱਲਾਂ ਮਾਰ ਲਓ ਤੇ ਚੱਲ ਫਿਰ ਪੈਸੇ ਪੂਸੇ ਦੇ ਦਿੰਦੀ ਆ।
ਤੇ ਤੂੰ ਮੈਨੂੰ ਵੀ ਦੱਸ ਦੇ, ਮੈਂ ਤਾਂ ਹਮੇਸ਼ਾ ਜੇ ਲਵਾਂ ਤੇ ਲੜ ਕੇ ਲੈਣੀ ਆ।
ਤੇ ਤੁਸੀਂ ਤੇ ਮੈਨੂੰ ਹੀ ਨਹੀਂ ਲੜਨੋਂ ਹਟਦੇ, ਹੁਣ ਮੈਨੂੰ ਲੱਗਦਾ ਫੇਰ ਲੜ ਪੈਣਾ ਵਾ।
ਲੜਾਈ ਤੂੰ ਕਰਦੀ, ਮੈਂ ਨਹੀਂ ਕਰਦੀ ਹੈਗੀ ਲੜਾਈ। ਤੂੰ ਤੇ ਫਿਰ ਜਦੋਂ ਕੰਮ ਨੂੰ ਹੱਥ ਨਹੀਂ ਲਾਉਂਦੀ ਤੇ ਫਿਰ ਹੁਣ ਅੱਜ ਵੀ ਤੇ ਰਲ ਮਿਲ ਕੇ ਕੀਤਾ ਤੇ ਟਾਈਮ ਨਾਲ ਹੋ ਗਿਆ, ਹੁਣ ਵਿਹਲੇ ਬਹਿ ਕੇ ਚਾਹ ਵੀ ਪੀਣੀ ਹੈ। ਓਦਾਂ ਫਿਰ ਤੂੰ
ਕਈ ਦਿਨ ਹੀ ਏਦਾਂ ਦੇ ਹੁੰਦੇ। ਹੁਣ ਦੀਦੀ ਅੱਜ ਨਿਆਣਿਆਂ ਨੇ ਵੇਖ ਕਹਿੰਦਾ ਵੀ ਗੁਰਵਰ ਕਹਿੰਦਾ ਮਾਸੀ ਕੋ ਸਿਰ ਵਾਹੁਣਾ, ਮਾਸੀ ਕੋ ਵਾਹੁਣਾ, ਤੇ ਤੁਸੀਂ ਵਾਹ ਤਾ ਤੇ ਹੌਲਾ ਹੋ ਗਿਆ ਨਾ ਕੰਮ।
ਆਹੋ।
ਕਈ ਵਾਰੀ ਨਿਆਣਾ ਜਿੱਦ ਹੀ ਕਰ ਲੈਂਦਾ ਵਾ ਵੀ ਨਾ ਭਾਈ ਮੈਂ ਦੂਜੇ ਕੋਲ ਹੀ ਤਿਆਰ ਹੋਣਾ, ਮੈਂ ਨਹੀਂ ਆਪਣੀ ਮਾਂ ਕੋ ਤਿਆਰ ਹੋਣਾ।
ਆਹੋ, ਤੇ ਜੇ ਤੂੰ ਨਾ ਲੜੇ ਤੇ ਫਿਰ ਚੱਲ ਏਦਾਂ ਸੌਖਾ ਹੋ ਜਾਂਦਾ ਵਾ।
ਉਹ ਤੇ ਫਿਰ ਕਈ ਵਾਰੀ ਨਿਆਣੇ ਮੇਰੀ ਮੱਤ ਹੀ ਇੰਨੀ ਕੁ ਮਾਰ ਦਿੰਦੇ ਆ।
ਚਲੋ ਮੈਂ ਬਾਬੂ ਦੇ ਪਾਪਾ ਨੂੰ ਆਵਾਜ਼ ਮਾਰ ਲਿਆਵਾਂ। Udhay ਭਾ, ਮਨਪ੍ਰੀਤ ਚਾਹ ਲੈ ਕੇ ਗਈ ਆ ਬਾਹਰ, ਤੇ ਚਾਹ ਜੋ ਚਾਹ ਪੀਣੀ ਬਾਹਰ ਬੈਠ ਕੇ।
ਚੱਲ ਚਾਹ ਤੇ ਪੀ ਲੈਨੇ ਆ। ਅੱਜ ਦੋਵੇਂ ਭੈਣਾਂ ਬੜੀਆਂ ਸੁਲਾ ਦੇ ਨਾਲ ਬੀਬੀ ਦੀਆਂ ਚੁਗਲੀਆਂ ਕਰਨ ਡਈਆਂ, ਕੀ ਗੱਲਬਾਤ ਆ?
ਲੈ ਸਾਡੀ ਸੁਲਾ ਹੋਣੀ ਨਹੀਂ ਤੇ ਮਾਤਾ ਦੀਆਂ ਚੁਗਲੀਆਂ ਅਸੀਂ ਕਿੱਥੇ ਕਰਨ ਡੀਆਂ ਸੀਗੀਆਂ?
ਗੱਲ ਤੇ ਹੋਣ ਡਈ ਕੋਈ ਮਤਲਬ।
ਮੈਂ ਵੈਸੇ ਹੀ ਸਹਿ ਸੁਭਾਅ ਗੱਲ ਕਰਨ ਡਏ, ਲੱਡੂਆਂ ਦੀ ਗੱਲ ਕਰਦੇ ਪਏ, ਚੁਗਲੀਆਂ ਤਾਂ ਆਪਾਂ ਕਰਨ ਨਹੀਂ ਡਈਆਂ।
ਲੈ, ਮੈਂ ਲੱਡੂਆਂ ਦੀ ਗੱਲ ਤੇ ਹੋਣ ਡਈ, ਪਤਾ ਨਹੀਂ ਉਹ ਕੀ ਵਿੱਚ ਘੱਟ ਹੁੰਦਾ, ਮੈਨੂੰ ਨਾਮ ਨਹੀਂ ਆਉਂਦਾ ਉਹਦਾ।
ਤੇ ਕਸਾਰ ਹੀ ਕਿਹਾ ਸੀ ਵਿੱਚ ਘੱਟ ਵਾ। ਤੇ ਉਹ ਤੇ ਸਹਿ ਸੁਭਾਅ ਗੱਲ ਹੋਣ ਡਈ ਸੀ, ਉਹ ਤੇ ਮਾਤਾ ਦੀਆਂ ਚੁਗਲੀਆਂ ਦਾ ਕਿੱਥੋਂ ਨਾਂ ਆ ਗਿਆ?
ਨਹੀਂ ਤਾਂ ਹੈਗੀਆਂ।
ਨਹੀਂ ਹੁੰਦੀਆਂ ਪਈਆਂ ਹੈਗੀਆਂ।
ਅੱਜ ਬੜੀ ਸੁਲਾ ਦੋਵਾਂ ਦੀ ਹੈ।
ਤੇ ਲੈ ਅਸੀਂ ਭੈਣਾਂ ਭੈਣਾਂ ਵਾਂ ਤੇ ਸੁਲਾ ਤੇ ਸਾਡੀ ਹੋਣੀ ਆ।
ਕਮਾਲ ਹੋਈ ਪਈ ਹੈ।
ਤੇ ਤੁਸੀਂ ਨੀ ਭਰਾ ਭਰਾ ਇੱਕ ਦੂਜੇ ਨਾਲ ਕਿਸੇ ਗੱਲ ਤੋਂ ਨਾਰਾਜ਼ ਹੁੰਦੇ ਹੀ ਹੋਵੋਗੇ।
ਨਹੀਂ, ਆਪਾਂ
ਜੇ ਅਸੀਂ ਹੋ ਜਾਂਦੀਆਂ ਚ ਕਿਹੜੀ ਗੱਲ ਆ?
ਸਾਡਾ ਤਾਂ ਲਹੂ ਪੀਤਾ ਹੁੰਦਾ ਤੁਸੀਂ ਦੋਵਾਂ ਨੇ।
ਲਹੂ ਅਸੀਂ ਪੀਤਾ ਹੁੰਦਾ ਵਾ? ਲਹੂ ਤੇ ਪੀਤਾ ਹੁੰਦਾ ਤੁਸੀਂ ਸਾਡਾ। ਵੀ ਜਦੋਂ ਸੂਟ ਲਿਆ ਕੇ ਦਿੰਦੇ, ਸਾਨੂੰ ਇੱਕੋ ਜਿਹੇ ਲਿਆ ਦਿਆ ਕਰੋ, ਤਾਂ ਇੱਕੋ ਜਿਹੇ ਰੰਗ ਲਿਆ ਦਿੰਦੇ ਤੇ ਅਸੀਂ ਆਪੇ ਪਾ ਲੈਂਦੀਆਂ।
ਉਹ ਇੱਕੋ ਜਿਹੇ ਚੰਗੇ ਲੱਗਦੇ ਅਸੀਂ ਦੋਵਾਂ ਨੂੰ।
ਲੈ ਹੁਣ ਤੇ ਰਿਵਾਜ ਹੀ, ਹੁਣ ਤੇ ਬਰਾਤੀ ਹੁਣ ਤੇ ਇੱਕੋ ਜਿਹਾ ਉਹਨਾਂ ਨੇ ਥੀਮ ਰੱਖਿਆ ਹੁੰਦਾ ਵੀ ਇੱਕੋ ਜਿਹੇ ਪਾਉਣੇ ਆ।
ਉਦਾਂ ਗੱਲ ਗੱਲ ਤੁਹਾਨੂੰ ਮੂੰਹ ਵੱਟੇ ਹੁੰਦੇ ਆ ਤੇ ਸੂਟ ਇੱਕੋ ਜਿਹੇ।
ਤਾਂ ਕੀ ਹੋਇਆ? ਲੜਾਈ ਤੇ ਨਾ ਹੋਵੇ ਸਾਡੇ ਵਿੱਚ। ਜੋ ਸਾਡੇ ਮਾਂ ਪਿਓ ਸਾਨੂੰ ਸੂਟ ਲਿਆ ਕੇ ਦਿੰਦੇ ਹੁੰਦੇ, ਇੱਕੋ ਜਿਹੇ ਲਿਆ ਦਿੰਦੇ ਹੁੰਦੇ ਸੀ ਚੀਜ਼, ਅਸੀਂ ਆਪੇ ਨਹੀਂ ਲੜਦੀਆਂ ਸੀਗੀਆਂ। ਤੁਸੀਂ ਤੇ ਇੱਕ ਨੂੰ ਲਿਆਤਾ ਨਾਭੀ ਰੰਗ ਦਾ ਲਿਆਤਾ ਤੇ ਇੱਕ ਨੂੰ ਹਰੇ ਰੰਗ ਦਾ ਲਿਆਤਾ। ਹੁਣ ਹਰੇ ਰੰਗ ਦਾ ਦੂਜਾ ਮੈਂ ਸਾਧ ਉਹਨਾਂ ਨੂੰ ਪਸੰਦ ਆ ਗਿਆ ਤੇ ਲੜਾਈ ਪੈ ਗਈ। ਜੇ ਨਾ ਏਦਾਂ ਲਿਆ ਕੇ ਦਿੰਦੇ ਤਾਂ ਆਪੇ ਲੜਾਈ ਪੈਂਦੀ ਹੈਗੀ।
ਅੱਗੇ ਤੋਂ ਇੱਕੋ ਰੰਗ ਲਿਆ ਕਰਾਂਗੇ। ਹਾਂ।
ਅੱਗੇ ਚਾਹ ਪੀ ਲਓ।
ਚੱਲ।
ਮਾਸੀ, ਤੁਸੀਂ ਵੀ ਆ ਜਾਓ।
ਸਮਰੀਤ।
ਹਾਂਜੀ।
ਅੱਜ ਬੜੀ ਸੁਲਾ ਇਹਨਾਂ ਦੀ।
ਮੈਨੂੰ ਖੁਦ ਨੂੰ ਨਹੀਂ ਪਤਾ ਅੱਜ ਕਿੱਥੇ ਚੰਦ ਨਿਕਲ ਆਇਆ।
ਆਹੋ।
ਅੱਜ ਸੂਰਜ ਨਿਕਲ ਆਇਆ ਪੱਛਮ ਵੱਲੋਂ।
ਲਿਆਓ ਵੀ ਚਾਹ।
ਆ ਲਓ, ਚਾਹ ਤਾਂ ਠੰਡੀ ਹੋ ਚੱਲੀ ਸੀਗੀ ਤੇ ਤੁਸੀਂ ਤੇ ਸੱਦਣ ਗਏ ਬਹਿ ਗਏ।
ਆਹੋ, ਸਾਡੀ ਸੁਲਾ ਦੀ ਗੱਲ ਹੋਣ ਲੱਗ ਪਈ ਸੀ ਨਾ ਵੀ ਤੁਹਾਡੀ ਸੁਲਾ ਬੜੀ ਹੈ।
ਲੈ ਬਸ ਫਿਰ ਅੱਜ ਸ਼ਾਮਾਂ ਤੱਕ ਲੜਾਈ ਹੋਈ ਲੈ। ਇੱਧਰ ਵੀ ਨਹੀਂ ਪਚਣ ਦੀ ਉਹ ਸੁਲਾ ਤੇ ਇੱਧਰ ਵੀ ਨਹੀਂ ਪਚਣ ਦੀ ਫਿਰ।
ਆਹੋ। ਗੁਰਵਰ ਕਿੱਥੋਂ ਆਇਆ ਵਾ?
ਗੁਰੂ ਲੱਡੂ ਖਾਣ ਡਿਆ ਸੀ, ਜਿਹੜੇ ਲੱਡੂਆਂ ਦੀਆਂ ਚੁਗਲੀਆਂ ਕਰਨੀਆਂ ਸੀ ਤੁਸੀਂ।
ਕਦੋਂ ਚੁਗਲੀਆਂ ਕਰਦੀਆਂ ਸੀ? ਆਪਾਂ ਸਹਿਜ ਬਾਤ ਗੱਲ ਕਰਨ ਦੀਆਂ ਸੀ।
ਤੁਹਾਡੀ ਲੜਾਈ ਦਾ ਕਿਹੜਾ ਪਤਾ ਲੱਗਦਾ ਵਾ, ਨਿੱਕੀ ਜਿਹੀ ਗੱਲ ਤੋਂ ਲੜ ਪੈਂਦੀਆਂ ਈ।
ਅੱਜ ਭਰਾ, ਅੱਜ ਤੇ ਰਸੋਈ 'ਚ ਵੀ ਬੀਬੀ ਦੀਆਂ ਚੁਗਲੀਆਂ ਕਰੀ ਜਾਂਦੀਆਂ, ਪਤਾ ਨਹੀਂ ਕੀ ਲੱਡੂਆਂ ਕਰਨੀਆਂ।
ਅੱਜ ਸੱਸ ਬੁਰੀ ਲੱਗਣ ਲੱਗ ਪਈ ਆ।
ਨਾ। ਮੈਂ ਤਾਂ ਨਹੀਂ ਕੀਤੀ ਕੋਈ ਚੁਗਲੀ, ਕਾਹਦੀ ਕੀਤੀ?
ਉਹ ਤੇ ਆਪਾਂ ਸਹਿਜ ਬਾਤ ਗੱਲ ਕੀਤੀ ਸੀ ਲੱਡੂਆਂ ਦੀ, ਅਸੀਂ ਕਦੋਂ ਚੁਗਲੀ ਕੀਤੀ? ਇਹਨਾਂ ਨੂੰ ਚੁਗਲੀਆਂ ਲੱਗਣ ਦੀਆਂ।
ਤੁਹਾਨੂੰ ਸੱਸ ਪੈ ਗਈ ਆ ਚੰਗੀ।
ਹਾਂ, ਤੇ ਅਸੀਂ ਪੈ ਗਏ ਭਲੇ ਮਾਨਸ।
ਨਹੁੰਆਂ ਚੰਗੀਆਂ ਪੈ ਗਈਆਂ ਵਾ।
ਤੇ ਬੰਦੇ ਤੁਹਾਨੂੰ ਪੈ ਗਏ ਭਲੇ ਮਾਨਸ।
ਹਾਂ, ਸਾਧ ਗਊ।
ਹਾਂ।
ਕੋਈ ਉਹੋ ਜਿਹਾ ਹੁੰਦਾ ਤੇ ਗੁੱਤੋਂ ਫੜ ਕੇ ਬਾਹਰ ਕੱਢੀਆਂ ਹੋਣੀਆਂ।
ਆਹੋ, ਹੋਰ ਨਹੀਂ ਕੁਛ।
ਜਿੱਦਾਂ ਤੁਸੀਂ ਉੱਥੇ ਰਹੀਆਂ, ਉਦਾਂ ਇੱਥੇ ਰਹਿਣ ਡੀਆਂ ਈ ਆ।
ਹਾਂ।
ਤੇ ਅਸੀਂ ਤੇ ਓਦਾਂ ਹੀ ਰਹਿਣ ਡੀਆਂ ਈ ਆਂ।
ਆਹੋ, ਤੁਹਾਨੂੰ ਮਹਿਸੂਸ ਨਹੀਂ ਨਾ ਹੋਣ ਡਿਆ, ਜੇ ਗਈਆਂ ਹੁੰਦੀਆਂ ਨਾ ਵੱਖ-ਵੱਖ ਘਰਾਂ 'ਚ, ਫੇਰ ਪਤਾ ਲੱਗਣਾ ਸੀ।
ਇੱਥੇ ਵੀ ਆਈਆਂ ਹੁੰਦੀਆਂ ਨਾ ਵੱਖ-ਵੱਖ ਘਰਾਂ ਦੀਆਂ ਤੇ ਪਤਾ ਤੁਹਾਨੂੰ ਫਿਰ ਵੀ ਲੱਗ ਜਾਣਾ ਸੀ। ਅਸੀਂ ਤੇ ਫੇਰ ਲੜ ਭਿੜ ਕੇ ਤੇ ਇੱਕੋ ਚੌਂਕੇ ਚੜ੍ਹ ਜਾਂਦੀਆਂ ਵਾਂ। ਅਗਲਿਆਂ ਨੇ ਅੱਡ ਅੱਡ ਕਰਾਏ ਹੋਣੇ ਸੀਗੇ।
ਤੇ ਤੁਹਾਡੇ ਪੇਕੇ ਵੀ ਸ਼ਰਮ ਦੇ ਮਾਰੇ ਨਹੀਂ ਨਾ ਆਉਂਦੇ।
ਕਿਉਂ ਨਹੀਂ ਆਉਂਦੇ? ਆਉਂਦੇ ਆ।
ਹੁਣ ਇਹ ਤੇ ਪੇਕੇ ਜਾਣ ਦੀ ਲੜਾਈ ਸੀ।
ਤੇ ਉਹ ਤਾਂ ਨਹੀਂ ਵਿਚਾਰੇ ਆਉਂਦੇ ਕਿ ਲੜਾਈ ਸੁਲਾ ਗਈ ਕਰਾਈ ਹੈ।
ਮਨਪ੍ਰੀਤ, ਇੱਕ ਵਾਰ ਫੋਨ ਕਰਕੇ ਉਹਨਾਂ ਨੂੰ ਸੱਦ ਹੀ ਲਈਏ, ਹਨਾ?
ਸੱਦਣਾ ਹੀ ਪੈਣਾ ਲੱਗਦਾ ਫਿਰ।
ਆਹੋ। ਉਹ ਤਾਂ ਕਿਸੇ ਕੰਮ ਕਰਕੇ ਨਹੀਂ ਅਜੇ ਆਏ ਹੋਣੇ ਵੀ ਥੋੜਾ ਟਾਈਮ ਪੈ ਗਿਆ।
ਅਸੀਂ ਸਾਡੀ ਸੁਲਾਹ ਕਰਾਉਣ।
ਤੇ ਇਹਨਾਂ ਨੇ ਤਾਂ ਮੇਹਣਾ ਬਣਾ ਲਿਆ ਵੇਲਾ। ਆਹੋ।
ਉਹਨਾਂ ਬਲਾਵਾਂ ਗਲੋਂ ਕੱਢੀਆਂ ਇੱਥੇ, ਆਪਣੇ ਘਰੋਂ ਕੱਢ ਕੇ ਸਾਡੇ ਕੋਲ ਪਾਤੀਆਂ।
ਆਹੋ, ਪਾਤੀਆਂ ਇੱਥੇ।
ਮਾਸੀ ਲੜਦੀ ਆ ਕਿ ਮੰਮਾ ਲੜਦੀ ਆ?
ਦੋਵੇਂ ਲੜਦੀਆਂ ਆ।
ਦੋਵੇਂ ਲੜਦੀਆਂ ਵਾ?
ਵੇਖ ਲਾ, ਮੁੰਡੇ ਨੇ ਵੀ ਕਹਿ ਤਾ ਵੀ ਦੋਵੇਂ ਲੜਦੀਆਂ।
ਵੇਖ ਲਾ।
ਹੁਣ ਦੱਸੋ।
ਇਹਨੂੰ ਸਿਖਾ ਲਿਆ ਕਿਸੇ ਨੇ?
ਤੁਸੀਂ ਸਿਖਾਲਿਆ ਹੀ ਆ।
ਤੁਹਾਡੇ ਸਾਹਮਣੇ ਤੁਰ ਕੇ ਆ ਵਿਚਾਰਾ।
ਤੇ ਗੱਲਾਂ ਤੇ ਤੁਹਾਡੀਆਂ ਹੀ ਸੁਣਦਾ ਵਾ, ਲਾਗੇ ਕੋਈ ਬੈਠਾ ਏ।
ਗੁਰੂ, ਆਪਾਂ ਸਿਖਾ ਲਿਆ ਤੈਨੂੰ?
ਦੋਵੇਂ ਲੜਦੀਆਂ ਆ।
ਆਪਾਂ ਨਹੀਂ ਨਾ ਤੈਨੂੰ ਸਿਖਾ ਲਿਆ ਕੁਛ।
ਦੋਵੇਂ ਲੜਦੀਆਂ ਆ।
ਉਹ ਵੇਖ ਲਾ, ਉਹ ਕਹਿੰਦਾ ਹੱਥ ਨਾਲੇ ਸਿਰ ਤੇ ਹੱਥ ਮਾਰਦਾ।
ਤੇ ਪਾਪਾ ਹੁਣੀ ਨਹੀਂ ਲੜਦੇ?
ਕਿੰਨੇ ਕਿਹਾ ਸੀਗਾ ਇਹ ਤੈਨੂੰ ਵੀ ਤੂੰ ਦੋਵੇਂ ਲੜਦੀਆਂ?
ਤੇਰਾ ਇੱਕ ਘਰ ਕਿ ਦੋ ਘਰ ਵਾ?
ਦੋ।
ਦੋ ਘਰ ਵਾ।
ਕਿਹੜਾ ਕਿਹੜਾ?
ਇੱਕ ਪੇਕਾ ਤੇ ਇੱਕ ਸਹੁਰਾ।
ਚੱਲ ਇਹਨਾਂ ਨੂੰ ਬੈਠੇ ਰਹਿੰਦੇ, ਚੱਲ ਪੱਠੇ ਪਾ ਲਈਏ ਆਪਾਂ।
ਵੀਰ, ਮੇਰਾ ਨਹੀਂ ਜੀ ਕਰਨ ਡਿਆ, ਅੱਜ ਪੱਠੇ ਵੱਢ ਲਾ ਆਪੇ ਤੂੰ।
ਯਾਰ, ਜਦੋਂ ਮੈਂ ਤੈਨੂੰ ਕਹਿੰਦਾ ਤੇਰਾ ਗਾੜੀ ਇਹੋ ਹੀ ਜਵਾਬ ਹੁੰਦਾ।
ਤੇ ਵੀ ਤੂੰ ਕਿਹੜੀ ਗੱਲ ਮੰਨਦਾ ਮੇਰੀ?
ਕੀ ਨਹੀਂ ਮੰਨੀ ਤੇਰੀ ਗੱਲ?
ਹੁਣ ਮੈਂ ਕਹਿਣਾ ਪੱਠੇ ਵੱਢਦਾ, ਵੱਢ ਲਾ ਫੇਰ।
ਮੈਨੂੰ ਤਾਂ ਵੱਢਣੇ ਪੈਣੇ ਫਿਰ, ਤੂੰ ਕਿਹੜਾ ਆਖੇ ਲੱਗਣਾ। ਜਿੰਨੀ ਵਾਰ ਕਹੋ ਤੈਨੂੰ ਕੋਈ ਬਹਾਨਾ ਹੀ ਹੁੰਦਾ ਕੋਈ ਨਾ।
ਲੈ, ਸਾਨੂੰ ਗੱਲਾਂ ਕਰਦੇ ਹੁਣ ਆਪ ਲੜ ਪਈ।
ਚੱਲ।
ਕਦੇ ਦਾਦੇ ਦੀਆਂ ਤੇ ਕਦੇ ਪੋਤੇ ਦੀਆਂ।
ਅਸੀਂ ਲੜੇ ਥੋੜਾ ਵਾ।
ਲੜੇ ਹੀ ਆ ਤੇ ਹੋਰ ਅਸੀਂ ਲੜਦੀਆਂ ਹੁੰਦੀਆਂ ਵਾ ਫਿਰ?
ਸਾਡੀ ਵੀ ਲੜਾਈ ਇਦਾਂ ਦੀ ਹੁੰਦੀ ਆ।
ਅਸੀਂ ਵੀ ਏਦਾਂ ਹੀ ਕਰਦੀਆਂ। ਜਿੱਥੇ ਭੈਣ ਭਰਾ ਦੋ ਇਕੱਠੇ ਬਹਿ ਗਏ ਨਾ, ਉਹਨਾਂ ਨੇ ਤੇ ਏਦਾਂ ਹੀ ਕਰਨਾ ਵਾ।
ਹੱਦ ਹੋ ਗਈ ਤੁਹਾਡੇ ਵਾਲੀ। ਇਹ ਲੜਾਈ ਹੁੰਦੀ ਕੋਈ?
ਆਹੋ, ਤਾਂ ਅਸੀਂ ਆਪ ਨਹੀਂ ਲੜਦੀਆਂ ਫਿਰ, ਸਾਡੀ ਆਪ ਨਹੀਂ ਲੜਾਈ ਕੋਈ ਹੈਗੀ।
ਕਦੇ ਉਹਨੇ ਪਾ ਲਿਆ, ਕਦੀ ਮੈਂ ਪਾ ਲਿਆ, ਉਹ ਤਾਂ ਵੱਖਰੀ ਗੱਲ ਆ। ਅੱਜ ਮੇਰਾ ਜੀ ਨਹੀਂ ਕਰਨ ਡਿਆ।
ਤੇ ਸਾਡਾ ਵੀ ਕੰਮ ਇਦਾਂ ਹੀ ਆ, ਕਦੀ ਉਹਨੇ ਕਰ ਲਿਆ, ਕਦੀ ਮੈਂ ਕਰ ਲਿਆ।
ਆਹੋ।
ਪਰ ਤੂੰ
ਸਾਡੀ ਗੱਲ ਬੜੀ ਟੱਲ ਤੇ ਚੜ੍ਹਦੇ ਆ।
ਅਸੀਂ ਬਾਹਰੋਂ ਆਈਆਂ ਨਾ ਮਨਪ੍ਰੀਤ, ਤਾਂ ਕਰਕੇ ਸਾਡੀ ਜ਼ਿਆਦਾ, ਹਾਂ, ਸਾਡੀ ਤਾਂ ਚੜਾਉਂਦੇ ਆ।
ਪਰ ਤੁਹਾਡੀ ਚੱਲ ਉੱਠ, ਉਹ ਕਰ ਮੈਂ ਵੀ ਤੁਸੀਂ ਕਰਦੀ ਹਨਾ ਕੰਮ।
ਤੇ ਕਿਉਂ ਆ ਕੀਤਾ ਹੀ ਆ ਤੇ ਤਾਂ ਹੀ ਪੀਤੀ ਆ।
ਹੱਦ ਹੋ ਗਈ ਤੁਹਾਡੇ ਵਾਲੀ ਵੀ।